ਮੈਂ ਅਠਾਰਾਂ ਨੜਿਨਵੇਂ ਮੱਕੀ ਜੀ ਪੰਜ ਛੇ ਸਾਲਾਂ ਤੋਂ ਕਰ ਰਿਹਾ ਜੀ, ਤੇ ਸ- ਅਸੀਂ ਪਾਇਨੀਅਰ ਦਾ ਵੀ ਸਾਨੂੰ ਮਲੇਰਕੋਟਲੇ ਸੰਕਲਪ ਵਾਲਿਆਂ ਦੀ ਅਸੀਂ ਪਹੁੰਚ ਕੀਤੀ ਜੀ, ਉੱਥੇ ਸਾਨੂੰ ਬੀ ਮਿਲਿਆ ਜੀ ਉੱਥੋਂ ਪੈਂਤੀ ਸੌ ਨੂੰ ਸਾਨੂੰ ਇਹ ਥੈਲੀ ਦਿੱਤੀ ਹੈ ਜੀ। ਉਹਨਾਂ ਨੇ ਮਤਲਬ ਬਿੱਲ, ਉਹਨਾਂ ਨੇ ਕਿਹਾ ਵੀ ਇਹ ਵੀ ਇਹਦਾ ਬਿੱਲ ਵੀ ਦੇਵਾਂਗੇ ਤੁਹਾਨੂੰ ਅਸੀਂ, ਅ, ਮਤਲਬ ਜਿਹੜਾ ਰੇਟ ਹੋਊਗਾ ਉਸ ਰੇਟ ਤੇ ਜੀ। ਤੇ ਅਸੀਂ ਉੱਥੋਂ ਲਿਆਂਦੀ ਜੀ, ਸਾਨੂੰ ਲੋੜ ਸੀਗੀ ਇਹਦੀ ਮੱਕੀ ਦੀ, ਤੇ ਜਦ ਅਸੀਂ ਬੀਜੀ ਜੀ ਇਹ ਮੱਕੀ ਤਾਂ ਇਹ ਮੱਕੀ ਡੁਪਲੀਕੇਟ ਨਿਕਲ ਗਈ ਜੀ। ਮੈਂ ਅਠਾਰਾਂ ਨੜਿਨਵੇਂ ਮੱਕੀ ਜੀ ਪੰਜ ਛੇ ਸਾਲਾਂ ਤੋਂ ਕਰ ਰਿਹਾ ਜੀ, ਤੇ ਸ- ਅਸੀਂ ਪਾਇਨੀਅਰ ਦਾ ਵੀ ਸਾਨੂੰ ਮਲੇਰਕੋਟਲੇ ਸੰਕਲਪ ਵਾਲਿਆਂ ਦੀ ਅਸੀਂ ਪਹੁੰਚ ਕੀਤੀ ਜੀ, ਉੱਥੇ ਸਾਨੂੰ ਬੀ ਮਿਲਿਆ ਜੀ ਉੱਥੋਂ ਪੈਂਤੀ ਸੌ ਨੂੰ ਸਾਨੂੰ ਇਹ ਥੈਲੀ ਦਿੱਤੀ ਹੈ ਜੀ। ਉਹਨਾਂ ਨੇ ਮਤਲਬ ਬਿੱਲ, ਉਹਨਾਂ ਨੇ ਕਿਹਾ ਵੀ ਇਹ ਵੀ ਇਹਦਾ ਬਿੱਲ ਵੀ ਦੇਵਾਂਗੇ ਤੁਹਾਨੂੰ ਅਸੀਂ, ਅ, ਮਤਲਬ ਜਿਹੜਾ ਰੇਟ ਹੋਊਗਾ ਉਸ ਰੇਟ ਤੇ ਜੀ। ਤੇ ਅਸੀਂ ਉੱਥੋਂ ਲਿਆਂਦੀ ਜੀ, ਸਾਨੂੰ ਲੋੜ ਸੀਗੀ ਇਹਦੀ ਮੱਕੀ ਦੀ, ਤੇ ਜਦ ਅਸੀਂ ਬੀਜੀ ਜੀ ਇਹ ਮੱਕੀ ਤਾਂ ਇਹ ਮੱਕੀ ਡੁਪਲੀਕੇਟ ਨਿਕਲ ਗਈ ਜੀ।
ਹੂੰ ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਡੁਪਲੀਕੇਟ ਹੈ ਇਹ?
ਡੁਪਲੀਕੇਟ ਜੀ ਅਸੀਂ ਇਹ ਆਪਣੇ ਪਾਇਨੀਅਰ ਵਾਲਿਆਂ ਨੂੰ ਚੈੱਕ ਕਰਾਈ ਜੀ, ਉਹਨਾਂ ਨੇ ਕਲੀਅਰ ਕਰਤਾ ਜੀ ਵੀ ਇਹ ਡੁਪਲੀਕੇਟ ਆ ਜੀ, ਇਹ ਸਾਡੀ ਮੱਕੀ ਨਿਕਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਜੀ।
ਇਸ ਤੋਂ ਬਾਅਦ ਤੁਸੀਂ ਹੁਣ ਗੱਲਬਾਤ ਕਰੀ ਫਿਰ ਉਹਦੇ ਨਾਲ ਗਏ ਦੁਕਾਨ ਤੇ ਉਹਦੇ ਲਵੇ ਬੰਦੇ ਲਵੇ?
ਦੁਕਾਨ ਤੇ ਗਏ ਤੇ ਜੀ ਉਹ ਸਾਨੂੰ ਧਮਕਾਉਣ ਲੱਗ ਗਿਆ ਜੀ, ਤੇ ਵੀ ਜੋ ਬ- ਬ- ਕਾ- ਕਾਰਵਾਈ ਕਰਵਾਉਣੀ ਆ ਕਰਵਾ ਦਿਓ। ਤੇ ਜਦੋਂ ਗਏ ਜੀ ਦੁਕਾਨ ਤੇ, ਉਹ ਦੁਕਾਨ ਦਾ ਸੱਟ ਸਿੱਟ ਕੇ ਵਗ ਗਏ ਜੀ।
ਜਾ ਰਹੇ ਹੋ?
ਖੇਤੀਬਾੜੀ ਮਹਿਕਮੇ ਨਾਲ ਗੱਲ ਕਰੀ ਤੀ ਜੀ, ਉਹ ਕਹਿੰਦੇ ਵੀ ਤੁਸੀਂ ਚੀਫ ਦੇ ਐਪਲੀਕੇਸ਼ਨ ਦੇਵੋ ਜੀ। ਤੇ ਸਾਨੂੰ ਤਾਂ ਜੀ ਇਹ ਹੁਣ ਦੁਬਾਰੇ ਬੀਜਣੀ ਪੈਣੀ ਹੈ ਜੀ, ਸਾਡਾ ਸਾਡਾ ਤਾਂ ਖਰਚਾ ਦੁੱਗਣਾ ਖਰਚਾ ਹੋ ਗਿਆ ਜੀ ਸਾਡਾ, ਤੇ ਪਹਿਲਾਂ ਅਸੀਂ ਇੰਨੇ ਪੈਸੇ ਲਾਏ ਨੇ ਜੀ। ਇਹਦੀ ਬਹਾਈ ਕਰਾਂਗੇ ਜੀ, ਬਹਾ ਕੇ ਨਵੇਂ ਸਿਰੇ ਇਹਦੀ ਬਜਾਂਤ ਕਰਾਂਗੇ ਜੀ, ਨਵੇਂ ਸਿਰੇ ਸਾਰਾ ਰੇਪੱਤ ਪਊਗਾ ਜੀ। ਮਸ਼ੀਨ ਵਾਲਿਆਂ ਨੂੰ ਇਸ ਤਾਂ ਮੁਆਵਜ਼ਾ ਮੰਗਦੇ ਆ ਜੀ ਵੀ ਸਾਡਾ ਜਿਹੜਾ ਜਿੰਨਾ ਖਰਚਾ ਹੋਇਆ, ਜਿੰਨੀਆਂ ਥੈਲੀਆਂ ਬਚੀਆਂ ਪਈਆਂ ਨੇ ਸਾਡੀਆਂ ਵਾਪਸ ਕਰੀਆਂ ਜਾਣ, ਤੇ ਜਿਹੜਾ ਵੀ ਬੀਜਿਆ ਗਿਆ ਜੀ ਉਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਇਸ ਵਾਰ ਮੱਕੀ ਦੇ ਬੀਜ ਦੀ ਬਹੁਤ ਸ਼ਾਰਟੇਜ ਚੱਲ ਰਹੀ ਸੀਗੀ ਤੇ ਕਿਤੋਂ ਨਹੀਂ ਮਿਲ ਰਿਹਾ ਸੀਗਾ, ਅਠਾਰਾਂ ਨੜਿਨਵੇਂ ਦੀ ਖਾਸ ਕਰ। ਤੇ ਸਾਨੂੰ ਪਤਾ ਲੱਗਿਆ ਜੀ ਮਲੇਰਕੋਟਲੇ ਕਿਸੇ ਦੁਕਾਨ ਤੇ ਪਿਆ, ਸੰਕਲਪ ਦੁਕਾਨ ਆ ਕੋਈ, ਤੇ ਉੱਥੋਂ ਪਤਾ ਲੱਗਿਆ ਤੇ ਅਸੀਂ ਮੱਕੀ ਉੱਥੋਂ ਲੈ ਲਈ। ਉਹਨਾਂ ਨੇ ਨਾ ਤਾਂ ਸਾਨੂੰ ਬਿੱਲ ਪੂਰੇ ਦਾ ਕੱਟ ਕੇ ਦਿੱਤਾ, ਮੱਕੀ ਥੈਲੀ ਸਾਨੂੰ ਪੈਂਤੀ ਸੌ ਦੀ ਦਿੱਤੀ ਹੈ ਤੇ ਬਿੱਲ ਕਹਿੰਦੇ ਤੁਸੀਂ ਪੱਚੀ ਸੌ ਦਾ ਲੈ ਜਾਓ। ਤੇ ਉਹ ਲਿਆ ਕੇ ਬੀਜੀ ਅਸੀਂ ਜਦੋਂ, ਉਹਦੇ ਵਿੱਚ ਹੁਣ ਕੇਰਾਂ ਉੱਗੀ ਹੀ ਸਾਰੀ, ਉਹਦੇ ਵਿੱਚੋਂ ਹੁਣ ਕੱਲੇ ਕੱਲੇ ਟਾਂਡੇ ਰਹਿ ਗਏ, ਬਾਕੀ ਸੁੱਕ ਰਹੇ ਨੇ ਸਾਰੇ। ਇਹ ਹੁਣ ਐ ਮੰਨ ਲਓ ਜੀ, ਪਹਿਲਾਂ ਪਹਿਲਾਂ ਇਹ ਬੀਜੀ, ਇਹਦੇ ਵਿੱਚ ਡੀਏਪੀ ਪਿਆ ਹੈਗਾ, ਬਹਾਈ ਦਾ ਖਰਚਾ ਆਇਆ, ਮਸ਼ੀਨ ਵਾਲੇ ਨੂੰ ਦਿੱਤੇ ਨੇ, ਇਹੀ ਸਾਰਾ ਕੁਝ ਦੁਬਾਰੇ ਕਰਨਾ ਪਊਗਾ ਜੀ। ਅਸੀਂ ਹਲੇ ਦੁਕਾਨ ਤੇ ਗਏ ਸੀ ਜਿਹਤੋਂ ਬੀਜ ਲੈ ਕੇ ਆਏ ਆ ਡੀਲਰ ਕੋਲ।
ਡੀਲਰ।
ਉਹੀ ਕਹਿੰਦਾ।
ਹਾਂ, ਡੀਲਰ ਕੋਲ ਗਏ ਸੀਗੇ, ਉਹ ਕਹਿੰਦੇ, ਉਹਨਾਂ ਨਾਲ ਗੱਲ ਕਰੀ ਵੀ ਮੱਕੀ ਡੁਪਲੀਕੇਟ ਨਿਕਲਿਆ ਜੀ। ਉਹ ਕਹਿੰਦੇ ਜੀ ਵੀ ਅਸੀਂ ਇਸ ਵਾਰ ਜਿਵੇਂ ਸਾਨੂੰ ਮਗਰੋਂ ਆਉਂਦੀ ਅਸੀਂ ਉਵੇਂ ਵੇਚ ਦਿੰਨੇ ਆ, ਵੀ ਇਹ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਦੋਂ ਮਾੜਾ ਮੋਟਾ ਅਸੀਂ ਕਿਹਾ ਵੀ ਤੂੰ ਸਾਨੂੰ ਕੋਈ ਮੁਆਵਜ਼ਾ ਦੇ, ਉਹ ਕਹਿੰਦਾ ਜੋ ਕਾਰਵਾਈ ਕਰਾਉਣੀ ਆ ਤੁਸੀਂ ਕਰਾ ਲਓ।
ਨਹੀਂ ਨਹੀਂ, ਜਿਹੜੇ ਪਾਇਨੀਅਰ ਕੰਪਨੀ ਜਿਹੜਾ ਨਵਾਂ ਬੀਜ ਲੈ ਕੇ ਆਏ ਹੋ, ਉਹਨਾਂ ਨਾਲ ਗੱਲ, ਉਹਨਾਂ ਨੇ ਦੱਸਿਆ ਵੀ ਕਿ ਨਕਲੀ ਹੈ ਇਹ?
ਹਾਂਜੀ, ਉਹਨਾਂ ਨੇ ਦੱਸਿਆਗਾ, ਖੇਤੀਬਾੜੀ ਦਫ਼ਤਰ ਚੋਂ ਵੀ ਪਤਾ ਲੱਗਿਆ ਜੀ ਸਾਨੂੰ।
ਉਹਨਾਂ ਨੇ ਸਾਨੂੰ ਸਾਰੀਆਂ
ਉਸ ਟਾਈਮ ਸ਼ਾਰਟ ਹੀ ਇੰਨੀ ਜ਼ਿਆਦਾ ਸੀ ਜੀ, ਸਾਨੂੰ ਐਵੇਂ ਸੀ ਜਿੱਥੋਂ ਮਿਲਦੀ ਹੈ ਬੀਜ ਲਈਏ।
ਕਿੰਨਾ ਖੇਤ ਲਾਇਆ ਤੁਸੀਂ, ਨੁਕਸਾਨ ਹੋਇਆ?
ਚਾਰ ਏਕੜ ਹੈ ਜੀ।
ਚਾਰ ਏਕੜ ਹੈ ਜੀ।
ਚਾਰ।
ਹਾਂਜੀ।